ਹਾਂਜੀ, ਅੱਜ ਗੱਲ ਜਿਹੜੀ ਹੈ Inner peace, ਅੰਦਰੂਨੀ ਸ਼ਾਂਤੀ ਦੇ ਬਾਰੇ ਕਰਾਂਗੇ ਹੈ। ਅੰਦਰੂਨੀ ਸ਼ਾਂਤੀ ਜਿਹੜੀ ਹੈ ਆਪਣੇ ਮਨ ਨੂੰ ਸਮਝਾਉਣ ਨਾਲ ਬਸ ਮਿਲਣੀ ਹੈ। ਦੇਖੋ, ਦਿਮਾਗ ਦੇ ਵਿੱਚ ਸਾਡੇ ਬਹੁਤ ਗੱਲਾਂ ਚੱਲਦੀਆਂ ਰਹਿੰਦੀਆਂ ਨੇ, ਪਰ ਆਪਣੇ ਮਨ ਦੇ ਵਿੱਚ ਵੀ ਕਈ ਵਾਰ ਚੱਲਦੀਆਂ ਰਹਿੰਦੀਆਂ ਨੇ, ਪਰ ਉਹਨਾਂ ਦੋਨਾਂ ਦਾ ਤਾਲਮੇਲ ਬਿਠਾਉਣਾ ਪੈਣਾ। ਔਰ ਇੱਕ ਚੀਜ਼ ਹੋਰ ਮੈਂ ਦੇਖੀ ਹੈ ਕਿ Inner peace ਜਾਂ ਅੰਦਰੂਨੀ ਸ਼ਾਂਤੀ ਜਿਹੜੀ ਹੈ ਉਹ ਸਿਰਫ ਉਹਨਾਂ ਲੋਕਾਂ ਨੂੰ ਮਿਲਦੀ ਹੈ ਜੋ ਆਪਣੇ ਲਈ ਇਮਾਨਦਾਰ ਨੇ। ਹੋ ਸਕਦਾ ਮੈਂ ਇੱਥੇ ਗਲਤ ਵੀ ਹੋਵਾਂ, ਪਰ ਦੇਖੋ ਹਰ ਰੋਜ਼ ਦੀਆਂ ਜਿੰਨੀਆਂ ਸਾਨੂੰ ਚਿੰਤਾਵਾਂ ਮਿਲਦੀਆਂ ਨੇ, ਜਾਂ ਤਾਂ ਉਹਨਾਂ ਨੂੰ ਸੋਲਵ ਕਰੋ ਜਾਂ ਉਹਨੂੰ ਲੈਟਿੰਗ ਗੋ, ਜਾਣੇ ਦਿਓ, ਬਾੜ 'ਚ ਜਾਣ ਹੈ, ਠੀਕ ਹੈ। ਜਿੰਨੀਆਂ ਅਸੀਂ ਸੁਲਝਾ ਸਕਦੇ ਹਾਂ ਉਹਨਾਂ ਨੂੰ ਸੁਲਝਾਈਏ, ਬਾਕੀ ਦੀਆਂ ਨੂੰ ਆਪਣਾ ਲੈਟਿੰਗ ਗੋ ਕਰ ਦਈਏ ਵੀ ਜਾਓ ਜਿੱਥੇ ਜਾਣਾ ਤੁਸੀਂ ਜਾਓ। ਇੱਕ ਖੁਸ਼ਨੁਮਾ ਜ਼ਿੰਦਗੀ ਜਿਹੜੀ ਬਣਾਉਣ ਲਈ ਕੋਈ ਪਰਮਾਤਮਾ ਸਾਨੂੰ ਫੁੱਲਾਂ ਦੀ ਥਾਲੀ ਨਹੀਂ ਦੇ ਕੇ ਜਾਏਗਾ ਹੈ, ਸਾਨੂੰ ਉਹ ਫੁੱਲਾਂ ਦੀ ਥਾਲੀ ਆਪਣੇ ਮਨ ਲਈ ਖੁਦ ਸਜਾਉਣੀ ਪਏਗੀ। ਜਿਹੜੀ ਉਹ ਫੁੱਲਾਂ ਦੀ ਥਾਲੀ ਕੋਈ ਵੀ ਤੁਹਾਨੂੰ ਦੇ ਕੇ ਨਹੀਂ ਜਾਏ, ਚਾਹੇ ਤੁਹਾਡਾ ਕਿੰਨਾ ਵੀ ਕਲੋਜ਼ ਰਿਲੇਟਿਵ ਹੋਵੇ, ਕਿੰਨਾ ਵੀ ਵਧੀਆ ਸਮਾਜ ਹੋਵੇ, ਪਰ ਉਹ ਆਪਣੇ ਮਨ ਲਈ ਜਿਹੜੀ ਫੁੱਲਾਂ ਦੀ ਕਿਆਰੀ ਹੈ ਉਹ ਤੁਹਾਨੂੰ ਆਪ ਸਜਾਉਣੀ ਪੈਣੀ ਹੈ। ਆਪਣੇ ਦਿਮਾਗ 'ਚ ਦੇਖੋ ਫਾਲਤੂ ਗੱਲਾਂ ਮਤਲਬ ਆਪਾਂ ਬਾਹਰ ਤਾਂ ਕੱਢ ਨਹੀਂ ਸਕਦੇ, ਦਿਮਾਗ ਦੇ ਵਿੱਚ ਹੀ ਰਹਿੰਦੀਆਂ। ਅੱਜ ਕੱਲ੍ਹ ਤਾਂ ਵਧੀਆ ਆ ਗਿਆ ਮੋਬਾਈਲ ਨੇ ਵੀ ਸਲੀਪਿੰਗ ਮੋਡ 'ਤੇ ਲਗਾ ਦਿਓ। ਪਹਿਲਾਂ ਕਹਿੰਦੇ ਸੀ ਵੀ ਉਹਨੂੰ ਇੱਕ ਸਾਈਡ 'ਤੇ ਕਰ ਦਿਓ, ਉਹਦੇ ਬਾਰੇ ਬਿਲਕੁਲ ਸੋਚੋ ਨਾ ਹੈਗਾ। ਹੁਣ ਅੱਜ ਕੱਲ੍ਹ ਤਾਂ ਵਧੀਆ ਵੀ ਆਪਣੇ ਦਿਮਾਗ 'ਚ ਜੋ ਵੀ, ਕਿਉਂਕਿ ਉਹ 'ਚੋਂ ਹੰਡਰਡ ਪਰਸੈਂਟ ਸਾਡੇ ਦਿਮਾਗ ਦੇ ਵਿੱਚ ਹੀ ਰਹਿਣਾ ਹੈਗਾ। ਸਾਰੀਆਂ ਗੱਲਾਂ ਜੋ ਵੀ ਅਸੀਂ ਜਦੋਂ ਤੋਂ ਆਪਣੀ ਜ਼ਿੰਦਗੀ ਸ਼ੁਰੂ ਕਰਦੇ ਹਾਂ ਜਦ ਤੱਕ ਐਂਡ ਨਹੀਂ ਹੁੰਦਾ, ਉਹ ਸਾਰੀਆਂ ਦਿਮਾਗ ਦੇ ਵਿੱਚ ਹੀ ਰਹਿਣੀਆਂ। ਤਾਂ ਉਹਨਾਂ ਨੂੰ ਕੀ ਹੈ, ਸਲੀਪਿੰਗ ਮੋਡ 'ਤੇ ਲਗਾ ਦਿਓ। ਤਾਂ ਦੂਜਿਆਂ ਦੇ ਬਾਰੇ ਸੋਚਣਾ ਬੰਦ ਕਰੋ ਬਿਲਕੁਲ, ਕਿਉਂਕਿ ਕ- ਜਦੋਂ ਵੀ ਤੁਹਾਨੂੰ ਦੁੱਖ, ਤਕਲੀਫ, ਕੋਈ ਉਦਾਸੀ ਹੁੰਦੀ ਆ, ਕੋਈ ਵੀ ਤੁਹਾਡੇ ਲਈ ਜਿਹੜਾ ਹੈ ਉਹ ਕੋਸ਼ਿਸ਼ ਉਹਨਾਂ ਨੇ ਨਹੀਂ ਕੀਤੀ ਹੁੰਦੀ। ਤਾਂ ਹਮੇਸ਼ਾ ਆਪਣੇ ਬਾਰੇ ਵੀ ਪੰਜਾਹ ਪਰਸੈਂਟ ਸੋਚੋ। ਦੇਖੋ, ਅਸੀਂ ਆਪਣੀਆਂ ਜਿਹੜੀਆਂ ਪੂਰੀਆਂ ਕੋ- ਇਮਾਨਦਾਰੀ ਨਾਲ ਹਰ ਕੰਮ ਕਰਦੇ ਹਾਂ, ਆਪਣਾ ਸਾਰਾ ਕੰਮ ਜਿਹੜਾ ਅਸੀਂ ਇਮਾਨਦਾਰੀ ਨਾਲ ਕਰਦੇ ਹਾਂ, ਦਿਲੋਂ ਕੀਤਾ ਕਰਦੇ, ਅੱਗੇ ਤੋਂ ਵੀ ਕਰਦੇ ਰਹਾਂਗੇ, ਵੀ ਕਰਮ ਦੇ ਵਿੱਚ ਹੀ ਆਪਾਂ ਵਿਸ਼ਵਾਸ ਰੱਖਦੇ ਹਾਂ। ਤਾਂ ਅਤੇ ਜੇ ਤੁਹਾਨੂੰ ਫੇਰ ਵੀ ਕੋਈ ਤੁਹਾਡੇ ਮਤਲਬ ਮਨ ਦੇ ਵਿੱਚ ਅਸ਼ਾਂਤੀ ਹੈ, ਤਾਂ ਉਹਨੂੰ ਸ਼ਾਂਤੀ 'ਚ ਬਦਲਣਾ ਸਾਡਾ ਕੰਮ ਹੈ, ਠੀਕ ਹੈ। ਉਹਨੂੰ ਬਸ ਇਹੀ ਸੋਚੋ ਵੀ ਭਾੜ ਮੇਂ ਜਾਏ, let's go ਕਰੋ। ਹਰ ਰੋਜ਼ ਆਪਣੇ ਆਪ ਨੂੰ ਸ਼ਾਬਾਸ਼ ਜ਼ਰੂਰ ਦਿਆ ਕਰੋ ਕਿ ਜੋ ਮੇਰੀਆਂ ਡਿਊਟੀਆਂ ਨੇ ਆਪਣੇ ਪਰਿਵਾਰ ਦੇ ਪ੍ਰਤੀ, ਸਮਾਜ ਦੇ ਪ੍ਰਤੀ, ਮੈਂ ਉਹਨਾਂ ਨੂੰ ਪੂਰੀ ਤਹਿ ਦਿਲੋਂ ਇਮਾਨਦਾਰੀ ਦੇ ਨਾਲ ਨਿਭਾ ਰਿਹਾ ਹਾਂ। ਤਾਂ ਹੀ ਤੁਹਾਡਾ ਜਿਹੜਾ ਮਨ ਜਿਹੜਾ ਹੈ ਉਹ ਤਾਂ ਹੀ ਖੁਸ਼ ਹੋਏਗਾ। ਮਤਲਬ ਇੱਕ ਚੰਗਾ ਆਪਾਂ ਕਰਮ ਕਰਦੇ ਹਾਂ, ਪਰ ਆਪਣੇ ਮਨ ਨੂੰ ਉਦਾਸ ਨਾ ਹੋਣ ਦਿਓ ਕਦੀ ਵੀ। ਦੇਖੋ, ਉਲਝਣਾਂ ਤਾਂ ਸੁਬਾਹ ਤੋਂ ਲੈ ਕੇ ਸ਼ਾਮ ਤੱਕ ਟਵੰਟੀ ਫੋਰ ਆਵਰ ਰਹਿੰਦੀਆਂ ਰਹਿੰਦੀਆਂ, ਮਨੁੱਖੀ ਜ਼ਿੰਦਗੀ ਦੇ ਵਿੱਚ ਇਹ ਆਉਣੀਆਂ ਹੀ ਨੇ ਤੁਹਾਡੇ ਲਈ ਹੈ। ਤਾਂ ਹਰ ਲਈ ਹਰ ਇੱਕ ਲਈ ਅਸੀਂ ਸਮਾਂ ਕੱਢਦੇ ਹਾਂ, ਤਾਂ ਆਪਣੇ ਲਈ ਵੀ ਸਮਾਂ ਕੱਢੀਏ। ਤਾਂ ਥੋੜ੍ਹਾ ਜਿਹਾ ਜੋ ਤੁਹਾਨੂੰ ਕੋਈ ਸਿੰਗਿੰਗ ਦਾ ਸ਼ੌਕ ਹੈ, ਕੋਈ ਤੁਹਾਨੂੰ ਫਿਲਮ ਦੇਖਣ ਦਾ ਸ਼ੌਕ ਹੈ, ਤਾਂ ਮਹੀਨੇ 'ਚ ਇੱਕ ਦਿਨ ਸਿਰਫ, ਜ਼ਿਆਦਾ ਨਾ ਸਹੀ, ਮਹੀਨੇ 'ਚ ਇੱਕ ਦਿਨ ਜ਼ਰੂਰ ਆਪਣੇ 'ਤੇ ਥੋੜ੍ਹਾ ਸਪੈਂਡ ਕਰੋ, ਆਪਣੇ ਬਾਰੇ ਸੋਚੋ, ਆਪਣੇ ਆਪਣੇ ਲਈ, ਆਪਣੇ ਮਨ ਦੀ ਖੁਸ਼ੀ ਲਈ ਕੰਮ ਕਰੋ। ਕੋਈ ਤੁਸੀਂ ਕੀਰਤਨ 'ਚ ਜਾਣਾ ਚਾਹੁੰਦੇ ਹੋ, ਕੋਈ ਸੈਰ ਕਰਨੀ ਚਾਹੁੰਦੇ ਹੋ, ਕਿਤੇ ਵੀ ਜਾਣਾ ਚਾਹੁੰਦੇ ਹੋ ਤੁਸੀਂ, ਕੋਈ ਘੁੰਮਣ ਫਿਰਨ ਹੀ ਜਾਣਾ ਚਾਹੁੰਦੇ ਹੋ, ਤਾਂ ਆਪਣੇ ਲਈ ਜ਼ਰੂਰ ਥੋੜ੍ਹਾ ਜਿਹਾ ਟਾਈਮ ਜਿਹੜਾ ਹੈ ਨਿਕਾਲੋ ਕਿ ਤੁਹਾਨੂੰ ਜੋ ਚੰਗਾ ਲੱਗਦਾ, ਤਾਂ ਹੀ ਅਸੀਂ ਆਪਣੇ ਮਨ ਨੂੰ ਜਿਹੜਾ ਸ਼ਾਂਤ ਔਰ ਸੁਰੱਖਿਅਤ ਕਰ ਸਕਾਂਗੇ ਅਤੇ ਹੋਰ ਵਧੀਆ ਤਰੀਕੇ ਨਾਲ ਜਿਹੜੇ ਆਉਣ ਵਾਲਾ ਟਾਈਮ ਆ, ਅਸੀਂ ਉਹਦੇ ਵਿੱਚ ਹੋਰ ਵਧੀਆ ਤਰੀਕੇ ਨਾਲ ਜਿਹੜੇ ਕੰਮ ਕਰ ਸਕਾਂਗੇ। ਤਾਂ ਉਸ ਤੋਂ ਵੀ ਆਪਣਾ ਹੰਡਰਡ ਪਰਸੈਂਟ ਵੈਸੇ ਆਪਾਂ ਦਿੰਦੇ ਹਾਂ, ਪੂਰੀ ਇਮਾਨਦਾਰੀ ਨਾਲ ਕੰਮ ਕਰਦੇ ਹਾਂ, ਪੂਰਾ ਦਿਲ ਤੋਂ ਕੰਮ ਕਰਦੇ ਹਾਂ, ਜੋ ਵੀ ਕੰਮ ਕਰਦੇ ਹਾਂ, ਚਾਹੇ ਆਪਣੇ ਬੱਚਿਆਂ ਲਈ ਕਰੀਏ, ਚਾਹੇ ਆਪਣੇ ਹਸਬੈਂਡ ਲਈ ਕਰੀਏ, ਚਾਹੇ ਆਪਣੀ ਵਾਈਫ ਲਈ ਕਰੀਏ, ਚਾਹੇ ਕਿਸੇ ਸਮਾਜ ਲਈ ਕਰੀਏ, ਤਾਂ ਆਪਣਾ ਤਹਿ ਦਿਲ ਤੋਂ ਆਪਾਂ ਸੌ ਪਰਸੈਂਟ ਦਿੰਦੇ ਹਾਂ, ਪੂਰੀ ਇਮਾਨਦਾਰੀ ਨਾਲ ਕਰਦੇ ਹਾਂ। ਪਰ ਜੇ ਫਿਰ ਵੀ ਸਾਨੂੰ ਥੋੜ੍ਹਾ ਜਿਹਾ ਕੋਈ ਉਲਝਣਾਂ ਆਉਂਦੀਆਂ ਨੇ, ਤਾਂ ਉਹਨੂੰ let's go, ਵੀ ਬਾਹਰ 'ਚ ਜਾਏ। ਹੁਣ ਜਿੰਨਾ ਅਸੀਂ ਕਰ ਸਕਦੇ ਸੀ ਉਨਾ ਕਰਿਆ ਹੈ, ਅਤੇ ਲੇਕਿਨ ਉਸ ਤੋਂ ਬਾਅਦ ਫਿਰ ਆਪਣੇ ਮਨ ਨੂੰ ਜਿਹੜਾ ਸ਼ਾਂਤ ਕਰਨ ਦਾ ਸਿਰਫ ਇੱਕੋ ਇੱਕ ਤਰੀਕਾ ਵੀ ਇਹਨਾਂ ਚਿੰਤਾਵਾਂ ਨੂੰ ਸਾਨੂੰ ਆਪ ਹੀ ਸਲੀਪਿੰਗ ਮੋਡ 'ਤੇ ਪਾਉਣਾ ਪੈਣਾ ਹੈਗਾ ਵੀ ਜੋ ਵੀ ਹੋ ਰਿਹਾ ਠੀਕ ਹੋ ਰਿਹਾ ਹੈਗਾ। Thank you.